ਘਰੇ ਗੁੱਡ ਨਾਈਟ ਜਾਂ ਮੋਰਟਿਨ ਯੂਜ਼ ਕਰਦੇ ਹੋ, ਕਿਉਂ ਮੱਛਰ ਮੱਖੀਆਂ ਹਰੇਕ ਨੂੰ ਇਹ ਪ੍ਰੋਬਲਮ ਹੈਗੀ ਹੈ। ਜਦੋਂ ਆਉਣ ਲੱਗ ਗਈਆਂ ਇਹ ਗਰਮੀ ਦੇ ਸੀਜ਼ਨ 'ਚ ਤਾਂ ਬਹੁਤ ਪਰੇਸ਼ਾਨ ਕਰਦੀਆਂ ਨੇਗੀਆਂ। ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖ ਲਿਓ। ਫ੍ਰੀ 'ਚ ਤੁਸੀਂ ਮੱਖੀ ਤੇ ਮੱਛਰਾਂ ਦਾ ਇਲਾਜ ਕਰ ਸਕਦੇ ਹੋ। ਨਾਲੇ ਤਾਂ ਤੁਸੀਂ ਕਮਰੇ 'ਚ ਹਰੇਕ ਘਰੇ ਵਰਤ ਸਕਦੇ ਹੋ। ਜਿਹੜੇ ਡੰਗਰ ਪਸ਼ੂਆਂ ਵਾਸਤੇ ਜਿਵੇਂ ਆਪਾਂ ਵਿਹੜੇ 'ਚ ਬੰਨ੍ਹ ਦਿੰਨੇ ਆ, ਮੱਛਰਦਾਨੀ ਲਾ ਦਿੰਨੇ ਆ, ਤੁਸੀਂ ਉੱਥੇ ਵੀ ਇਹ ਚੀਜ਼ ਯੂਜ਼ ਕਰ ਸਕਦੇ ਹੋ, ਫ੍ਰੀ ਦੀ ਹੈਗੀ। ਜਿਵੇਂ ਆ ਮੋਰਟਿਨ ਹੈ ਜਾਂ ਗੁੱਡ ਨਾਈਟ ਹੈਗਾ, ਤੁਸੀਂ ਰਾਤ ਨੂੰ ਕਮਰੇ 'ਚ ਲਾਤਾ, ਪਹਿਲੀ ਗੱਲ ਤਾਂ ਬੰਦ ਕਮਰੇ 'ਚ ਇਹ ਲਾਉਣਾ ਹਾਨੀਕਾਰਕ ਹੈ, ਕਿਉਂ ਇਹਦੇ 'ਚੋਂ ਗੈਸ ਨਿਕਲਦੀ ਹੈ ਜੋ ਆਕਸੀਜਨ ਨੂੰ ਖਤਮ ਕਰ ਦਿੰਦੀ ਹੈ। ਜਿੱਥੇ ਥੋੜੀ ਮਾਤਰਾ 'ਚ ਆਕਸੀਜਨ ਹੈ ਉੱਥੇ
ਘੰਟਾ 2 ਘੰਟੇ ਤਾਂ ਆਪਾਂ ਲਾ ਸਕਦੇ ਹਾਂ, ਪਰ ਸਾਰੀ ਰਾਤ ਆਪਾਂ ਇਹਦੀ ਯੂਜ਼ਿੰਗ ਨਹੀਂ ਕਰ ਸਕਦੇ। ਇਹਦੇ ਲਈ ਆਪਾਂ ਤਰੀਕਾ ਲੈ ਕੇ ਆਏ ਹਾਂ ਬਹੁਤ ਸੌਖਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਤੁਹਾਨੂੰ ਤਰੀਕਾ ਵਧੀਆ ਲੱਗਿਆ। ਬਿਨਾਂ ਕਿਸੇ ਪੈਸੇ ਤੋਂ ਆਏਗਾ, ਨਾ ਤੁਹਾਨੂੰ ਦੁਕਾਨ ਤੋਂ ਕੋਈ ਚੀਜ਼ ਲਿਆਉਣ ਦੀ ਲੋੜ ਹੈਗੀ।
ਆਜੋ ਦਿਖਾਉਣੇ ਆਪਾਂ ਤੁਹਾਨੂੰ ਵੀ ਕੀ ਤਰੀਕਾ, ਕਿਵੇਂ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋਗੇ। ਤੁਸੀਂ ਨਿੰਬੂ ਲੈਣਾ ਹੈਗਾ, ਹਰਾ ਨਿੰਬੂ ਨਹੀਂ ਲੈਣਾ, ਪੀਲਾ ਹੋਇਆ ਹੋਵੇ, ਵਿੱਚ ਰਸ ਹੋਵੇ ਉਹਦੇ, ਵਿਚਾਲੋਂ ਤੁਸੀਂ ਕੱਟ ਲੈਣਾ ਹੈਗਾ ਤੇ ਇਹਦੀ ਆਹ ਚੀਜ਼ ਵਿੱਚੋਂ ਤੁਸੀਂ ਚਾਕੂ ਦੀ ਮਦਦ ਨਾਲ ਖਾਲੀ ਕਰ ਲੈਣੀ ਹੈਗੀ ਵੀ ਇਹਦੇ 'ਚ ਆਪਾਂ ਤੇਲ ਪਾ ਸਕੀਏ। ਇਹਦੇ ਵਾਸਤੇ ਆਪਾਂ ਨੂੰ ਸਰੋਂ ਦੇ ਤੇਲ ਦੀ ਲੋੜ ਹੋਊਗੀ, ਜੋ ਆਪਣੀ ਰਸੋਈ 'ਚ ਹਰੇਕ ਘਰੇ ਹੁੰਦਾ ਹੀ ਹੈ। ਤੇ ਇੱਕ ਆਪਾਂ ਨੂੰ ਇਹਦੇ ਵਾਸਤੇ ਬੱਤੀ ਚਾਹੀਦੀ ਹੈ, ਆਹ ਲਾਈ ਹੋਈ ਹੈ ਇਹਦੇ 'ਚ, ਜਿਹੜੀ ਦੀ ਆਪਾਂ ਜੋਤ ਲਾਉਣੇ ਹੁੰਦੇ ਆ। ਥੋੜੀ ਜਿਹੀ ਵੱਟ ਕੇ ਬਸ ਇਹਨੂੰ ਇਹਦੇ 'ਚ ਤੁਸੀਂ ਸਰੋਂ ਦਾ ਤੇਲ ਪਾ ਲਿਓ ਤੇ ਇਹਨੂੰ ਜਗਾ ਦੇਣਾ ਹੈਗਾ ਤੁਸੀਂ ਕਮਰੇ 'ਚ। ਜੇ ਕਿਸੇ ਖੁੱਲੀ ਜਗ੍ਹਾ ਜਗਾਉਣੇ ਹੋ ਤਾਂ ਤੁਸੀਂ ਇੱਕ ਨਿੰਬੂ ਨੂੰ ਵਿਚਾਲੋਂ ਕੱਟ ਕੇ ਇਹਦੇ ਦੋ ਦੀਵੇ ਬਣਾ ਸਕਦੇ ਹੋ। ਜਿਵੇਂ ਆਪਾਂ ਦੀਵੇ ਲਾਉਣੇ ਹੁੰਦੇ ਆ, ਉਸ ਤਰ੍ਹਾਂ ਜਗਾਉਣਾ ਤੁਸੀਂ ਇਹ। ਜਿਹੜੀ ਇਹਦੀ ਕੁੜੱਤਣ ਹੋਊਗੀ, 5 ਤੋਂ 7 ਮਿੰਟਾਂ 'ਚ ਸਾਰੇ ਕਮਰੇ 'ਚ ਫੈਲ ਜੂਗੀ ਤੇ ਸਾਰੇ ਮੱਛਰ ਤੇ ਮੱਖੀਆਂ ਭੱਜ ਜਾਣਗੇ। ਜੇ ਟੌਪਿਕ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।